ਹਿੰਦੁਸਤਾਨ ਲੀਵਰ ਕੰਪਨੀ ਆਈ, ਕਿਸਾਨ ਕੈਚਅਪ ਬਣਾਉਂਦੇ ਆ ਉਹ, ਕਿਸਾਨ ਕੈਚਅਪ। ਨਾਭੇ ਪਲਾਂਟ ਲੱਗਿਆ ਹੋਇਆ ਜੀ ਕਿਸਾਨ ਕੈਚਅਪ ਦਾ, ਨਾਭੇ ਪਲਾਂਟ ਹੈ, ਟੋਮੈਟੋ ਕੈਚਅਪ ਬਣਾਉਂਦੇ ਆ, ਕਿਸਾਨ ਕੈਚਅਪ ਪੂਰੇ ਦੇਸ਼ 'ਚ ਜਾਂਦੀ ਹੈ। ਟਮਾਟਰ ਨਾਸਿਕ ਤੋਂ ਲਿਆਉਂਦੇ ਆ ਜੀ, ਮਹਾਰਾਸ਼ਟਰ ਚੋਂ। ਪਲਾਂਟ ਨਾਭੇ ਹੈ, ਟਮਾਟਰ ਮਹਾਰਾਸ਼ਟਰ ਦੇ ਨਾਸਿਕ ਚੋਂ ਆ ਰਹੇ ਨੇ। ਮੈਂ ਕਿਹਾ ਵੀ ਤੁਸੀਂ ਸਾਨੂੰ ਦੱਸੋ, ਟਮਾਟਰ ਇੱਥੋਂ ਹੀ ਪੈਦਾ ਕਰਦੇ ਹਾਂ ਅਸੀਂ, ਤੁਹਾਡੇ ਆਲੇ ਦੁਆਲੇ ਫੈਕਟਰੀ ਦੇ ਆਲੇ ਦੁਆਲੇ ਪੈਦਾ ਕਰ ਦਾਂਗੇ। ਉਹ ਕਹਿੰਦੇ ਜੀ ਉਹ ਕੁਆਲਿਟੀ ਹੋਰ ਹੈ। ਮੈਂ ਕਿਹਾ ਜੀ ਦੱਸੋ ਸਾਨੂੰ ਕਿਹੜੀ ਕੁਆਲਿਟੀ ਹੈ। ਵੀਸੀ ਸਾਹਿਬ ਨਾਲ ਮੀਟਿੰਗ ਕਰਾਈ। ਵੀਸੀ ਸਾਹਿਬ ਖੁਦ ਇੱਕ ਆਮ ਘਰ ਚੋਂ, ਜਿਹੜੇ ਸੁਹਾਗੇ ਤੋਂ ਆਪਣੇ ਬਾਪੂ ਦੀਆਂ ਲੱਤਾਂ ਫੜ ਕੇ ਸੁਹਾਗੇ ਤੇ ਨਹੀਂ ਪੈਂਦੇ ਹੁੰਦੇ, ਵੀਸੀ ਸਾਹਿਬ ਉਹ ਉਸ ਕਲਚਰ ਚੋਂ ਨਿਕਲ ਕੇ ਅੱਜ ਦੁਨੀਆ ਦੇ ਮੰਨੇ ਪਰਮੰਨੇ ਟਿਸ਼ੂ ਕਲਚਰ ਦੇ ਸਾਇੰਟਿਸਟ ਨੇ। ਇਹ ਵੀਸੀ ਨੇ, ਇਹਨਾਂ ਨੇ ਤਾਂ ਬਣਾਉਣੇ ਆ ਵੀ। ਤਾਂ ਇਹਨਾਂ ਨੇ ਦੋ ਮੀਟਿੰਗਾਂ ਕੀਤੀਆਂ। ਪਹਿਲਾਂ 10,000 ਟਨ ਟਮਾਟਰ ਚੋਂ ਸਿਰਫ 500 ਟਨ ਪੰਜਾਬ ਚੋਂ ਲੈਂਦੇ ਸੀ, ਹੁਣ ਉਹ 10,000 ਟਨ ਚੋਂ ਪਹਿਲੀ ਸੱਟੀ ਇਸ ਵਾਰ 10,000 ਟਨ ਟਮਾਟਰ ਚੋਂ ਲਗਭਗ 4000 ਟਨ ਟਮਾਟਰ ਅਸੀਂ ਇੱਥੋਂ ਪੰਜਾਬ ਚੋਂ ਪੈਦਾ ਕਰਕੇ ਦੇਵਾਂਗੇ। ਉਹਨਾਂ ਦੇ ਆਲੇ ਦੁਆਲੇ ਪਿੰਡਾਂ ਚੋਂ ਹੀ, ਬਾਗੜੀਆਂ, ਅਮਰਗੜ੍ਹ, ਆਪਣਾ ਅਮਲੋਹ, ਭਾਦਸੋਂ, ਨਾਭਾ, ਭਵਾਨੀਗੜ੍ਹ, ਚੰਨੋ, ਉੱਥੋਂ ਹੀ ਪੈਦਾ ਕਰਕੇ ਦੇ ਦਾਂਗੇ। ਉਹਨਾਂ ਦਾ ਟਰਾਂਸਪੋਰਟ ਦਾ ਖਰਚਾ ਬਚੂਗਾ, ਸਾਡਾ ਝੋਨੇ ਤੋਂ ਖਹਿੜਾ ਛੁੱਟੂਗਾ, ਪਾਣੀ ਬਚੂਗਾ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਗੁਰੂ ਸਾਹਿਬ ਦਾ ਬਚਨ ਵੀ ਕਾਇਮ ਰੱਖ ਲਾਂਗੇ। ਤੇ ਨਾਲੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਆਪਣਾ ਜਿਹੜਾ ਧਰਤੀ ਹੈ ਉਹਦੀ ਉਪਜਾਊ ਸ਼ਕਤੀ ਬਚੂਗੀ। ਕੱਸੀਆਂ ਦਾ ਪਾਣੀ, ਰਜਵਾਹਿਆਂ ਦਾ ਪਾਣੀ, ਸੂਏ ਜਿਹੜੇ ਬੰਦ ਹੋ ਗਏ ਸੀ, ਤੁਸੀਂ ਵੀਡੀਓ ਦੇਖਦੇ ਹੋਵੋਗੇ। ਵੀਡੀਓ ਕੀ ਆਉਂਦੀ ਹੈ? ਲੋਕ ਕੱਸੀ ਤੇ ਖੜ ਕੇ, ਪਾਣੀ ਦੇ ਵਿੱਚ ਖੜ ਕੇ ਵੀਡੀਓ ਬਣਾਉਂਦੇ ਨੇ ਕਿ 35 ਸਾਲ ਬਾਅਦ ਸਾਡੇ ਪਿੰਡ ਪਾਣੀ ਆਇਆ ਜੀ ਨਹਿਰ ਦਾ। ਕੋਈ ਕਹਿੰਦਾ 25 ਸਾਲ ਬਾਅਦ ਆਇਆ। ਯਾਰ ਇਹ ਕਰਦੇ ਕੀ ਰਹੇ, ਮੈਨੂੰ ਸਮਝ ਨਹੀਂ ਆਈ ਇਸ ਗੱਲ। ਹੁਣ ਅਸੀਂ ਦੋ ਨਹਿਰਾਂ ਨਵੀਆਂ ਬਣਾ ਰਹੇ ਹਾਂ। ਇੱਕ ਮਾਲਵਾ ਨਹਿਰ ਜਿਹੜੀ ਹਰੀਕੇ ਪੱਤਨ ਤੋਂ ਇਧਰ ਗਿੱਦੜਬਾਹੇ ਵਾਲੇ ਪਾਸੇ ਨੂੰ, ਰਾਜਸਥਾਨ ਨਹਿਰ ਦੇ ਨਾਲ ਹੀ ਹੈ ਇਧਰਲੇ ਪਾਸੇ ਨੂੰ, ਪਰਲੇ ਪਾਸੇ ਹੈਗੀ ਆ ਆਪਣੀ ਹੋਈ, ਉਹ ਵੀ ਸਰਹੰਦ ਨਹਿਰ ਕਹਿੰਦੇ ਆ ਉਹਨੂੰ, ਸਰਹੰਦ ਕਨਾਲ। 5000 ਕਿਊਸੈਕ ਪਾਣੀ ਜਾਂਦਾ ਤੇ ਵਿੱਚੋਂ ਰਾਜਸਥਾਨ ਨੂੰ ਜਾਂਦੀ ਹੈ ਵੱਡੀ ਨਹਿਰ, 18,000 ਕਿਊਸੈਕ ਜਾਂਦਾ, ਪੁਰਾਣੇ ਐਗਰੀਮੈਂਟ ਹੋਏ ਹੋਏ ਨੇ। ਤੇ ਅਸੀਂ ਇੱਧਰਲੇ ਪਾਸੇ ਵੀ ਆਪਣੀ ਖੋਲ ਰਹੇ ਹਾਂ ਨਹਿਰ। ਤੇ ਇੱਕ 206 ਮੈਗਾਵਾਟ ਦਾ ਧਾਰ ਕਲਾਂ ਬਣ ਕੇ ਤਿਆਰ ਹੋ ਜੂ ਅਕਤੂਬਰ 'ਚ ਆਪਣਾ ਡੈਮ, ਉਹਦੇ ਨਾਲ ਇੱਕ ਪੂਰੀ ਨਹਿਰ ਪੂਰੇ ਦੁਆਬੇ ਵਿੱਚ ਦੀ ਨਿਕਲੂਗੀ।
24 ਘੰਟੇ 12 ਮਹੀਨੇ 30 ਦਿਨ ਉਹ ਚੱਲੂਗੀ। ਆਹ ਹੁੰਦੇ ਆ ਕੰਮ। ਸਾਡਾ ਨਹਿਰਾਂ ਦਾ ਪਾਣੀ ਅਸੀਂ ਲੈ ਕੇ ਜਾਈਏ ਖੇਤਾਂ ਤੱਕ, ਨਾਲੇ ਤਾਂ ਬਿਜਲੀ ਬਚੂ, ਨਾਲੇ ਥੱਲੋਂ ਪਾਣੀ ਬਚੂ, ਤੇ ਨਾਲੇ ਸਭ ਤੋਂ ਵੱਡੀ ਗੱਲ ਨਹਿਰੀ ਪਾਣੀ ਦੇ ਵਿੱਚ ਮਿਨਰਲਸ ਹੁੰਦੇ ਨੇ। ਉਹ ਪਾਣੀ ਨਾਲ ਜਿਹੜੀ ਫਸਲ ਸਿੰਚੀ ਜਾਂਦੀ ਹੈ ਨਾ, ਉਹ ਫਸਲ ਬੰਪਰ ਹੁੰਦੀ ਹੈ। ਉਹਦੇ ਨਾਲ ਉਪਜਾਊ ਸ਼ਕਤੀ ਆਉਂਦੀ ਹੈ, ਨਾਲ ਬਹੁਤ ਕੁਝ ਤੱਤ ਆਉਂਦੇ ਨੇ ਉਸ ਪਾਣੀ 'ਚ। ਤੇ ਨਾਲੇ ਹੋਰ ਹੁਣ ਲੱਗਿਆ ਹੋਇਆ ਮੈਂ ਇਸ ਕੰਮ ਤੇ, ਕਾਮਯਾਬੀ ਕਾਫੀ ਹੱਦ ਤੱਕ ਮਿਲ ਚੁੱਕੀ ਹੈ। ਬਹੁਤ ਸਾਰੇ ਲੋਕ ਮੈਨੂੰ ਦੱਸਣ ਲੱਗ ਗਏ। ਮੈਂ ਕਿਹਾ ਵੀ ਹਰੇਕ ਦਫ਼ਤਰ ਦਾ ਟਾਈਮ 9 ਤੋਂ 5 ਹੈ, ਕੋਈ 8 ਵਜੇ ਤੋਂ ਹੈ, ਦਿਨੇ ਹੀ ਕੰਮ ਕਰਦੇ ਆ ਜ਼ਿਆਦਾਤਰ ਦਫ਼ਤਰਾਂ 'ਚ। ਕੱਲਾ ਕਿਸਾਨ ਹੈ ਜਿਹਦੇ ਦਫ਼ਤਰ ਦਾ ਕੋਈ ਟਾਈਮ ਹੀ ਨਹੀਂ। ਬਿਜਲੀ ਬੋਰਡ ਹੈ, ਉਹ 12:30 ਵਜੇ ਕਹਿੰਦੇ ਲਾਈਟ ਆਊ ਰਾਤ ਨੂੰ। ਮੈਂ ਕਿਹਾ ਯਾਰ ਨਾ ਪਹਿਲਾਂ ਸੌਂ ਸਕਦਾ ਨਾ ਬਾਅਦ 'ਚ ਸੌਂ ਸਕਦਾ, ਤੁਸੀਂ ਦਿਨੇ ਦੇ ਲਓ ਯਾਰ ਇਹ ਲਾਈਟ। ਕੀ ਗੱਲ 12:30 ਵਜੇ ਕਿਉਂ ਰਾਤ ਨੂੰ ਉਹਨੂੰ ਸੱਪਾਂ ਦੀਆਂ ਸਿਰੀਆਂ ਕਿਉਂ ਮਾਰਦਾ ਫਿਰਦਾ ਉਹ? ਅਸੀਂ ਹੁਣ ਇਹ ਕਰ ਰਹੇ ਹਾਂ ਕਿਉਂਕਿ ਸੋਲਰ ਤੇ ਸਾਡੇ ਕੋਲ ਬਿਜਲੀ ਬਹੁਤ ਆ ਗਈ। ਅਸੀਂ ਕਿਸਾਨ ਨੂੰ ਬਿਜਲੀ ਦਿਨੇ ਦੇਵਾਂਗੇ, ਕਿਸਾਨ ਦਾ ਵੀ ਰਾਤ ਖੇਤ 'ਚ ਬਿਤਾਉਣ ਦਾ ਜਿਹੜਾ ਸਿਆਪਾ ਉਹ ਵੀ ਜਿਹੜਾ ਖਤਮ ਹੋ ਜਾਊਗਾ। ਤੇ ਬਹੁਤ ਹੱਦ ਤੱਕ ਅਸੀਂ ਕਾਮਯਾਬ ਵੀ ਹੋ ਚੁੱਕੇ ਹਾਂ ਕਿਉਂਕਿ ਸੋਲਰ ਲਾਈਟ ਦਿਨੇ ਅਵੇਲੇਬਲ ਹੈ ਔਰ ਸਸਤੀ ਆ ਉਹ, ਸਸਤੀ ਆ ਉਹ। ਸੋ ਅਸੀਂ ਕਿਸਾਨਾਂ ਨੂੰ, ਮੈਨੂੰ ਦੋ ਤਿੰਨ ਮਿਲੇ, ਕਹਿੰਦੇ ਜੀ ਆਹ ਕਣਕ ਦੇ ਪਾਣੀ ਇੱਕ ਦਿਨ ਵੀ ਆਹ ਕਣਕ ਨੂੰ ਪਾਣੀ ਲਾਉਣ ਵੇਲੇ ਰਾਤ ਨੂੰ ਖੇਤ ਨਹੀਂ ਜਾਣਾ ਪਿਆ। ਮੈਂ ਕਿਹਾ ਕੋਈ ਗੱਲ ਨਹੀਂ, ਵਧੀਆ ਗੱਲ ਹੈ, ਤੁਸੀਂ ਵੀ ਆ ਕੇ ਪਰਿਵਾਰ ਨਾਲ ਸੌਂ। ਉਹਨੂੰ ਸੌਣ ਹੀ ਨਹੀਂ ਦਿੰਦੇ। ਕਦੇ ਕਹਿੰਦੇ ਸਵੇਰ ਦੇ 2:30 ਵਜੇ ਆਊਗੀ ਜੀ। ਹੁਣ ਸਵੇਰ ਦੇ 2:30 ਵਜੇ ਕੋਈ ਟਾਈਮ ਹੈ ਯਾਰ? ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਿਜਲੀ ਬੋਰਡ ਵਾਲਿਆਂ ਨੂੰ ਸਾਰਿਆਂ ਨੂੰ ਅਫਸਰਾਂ ਨੂੰ ਇਕੱਠੇ ਕਰ ਲਿਆ। ਮੈਂ ਕਿਹਾ ਯਾਰ ਤੁਹਾਨੂੰ ਕਿਹਨੇ ਕਹਿਤਾ ਵੀ 8 ਘੰਟੇ ਬਿਜਲੀ ਦੇਣ ਨਾਲ ਝੋਨਾ ਜਮਾ ਬਿਲਕੁਲ ਠੀਕ ਉਹਦਾ ਸਿੰਚਾਈ ਹੋ ਜਾਂਦੀ ਹੈ? ਇਹ ਕਿਹਨੇ ਬਣਾਈ ਹੈ? ਮੈਂ ਕਿਹਾ ਸਕੀਮ ਇਹ 9 ਘੰਟੇ ਕਿਉਂ ਨਹੀਂ, ਇਹ 7 ਘੰਟੇ ਕਿਉਂ ਨਹੀਂ, 8 ਹੀ ਕਿਉਂ ਲਿਖੇ ਬਈ? ਕਹਿੰਦੇ ਜੀ ਸੈਕਟਰੀ ਲੈਵਲ 'ਤੇ ਮੀਟਿੰਗ ਹੋਈ ਥੀ। ਮੈਂ ਕਿਹਾ ਅੱਛਾ, ਸੈਕਟਰੀ ਲੈਵਲ 'ਤੇ ਮੀਟਿੰਗ ਹੋਈ ਥੀ। ਮੈਂ ਕਿਹਾ ਨੱਕਾ ਲੈਵਲ 'ਤੇ ਮੀਟਿੰਗ ਹੋਈ ਹੈ ਕਭੀ? ਕਹਿੰਦੇ ਇਹ ਕੀ ਹੋਤਾ ਹੈ ਜੀ ਨਾਕਾ? ਮੈਂ ਕਿਹਾ ਨਾਕਾ ਨਹੀਂ ਨੱਕਾ, ਨੱਕਾ ਲੈਵਲ 'ਤੇ ਮੀਟਿੰਗ ਹੋਈ? ਕਹਿੰਦੇ ਨਹੀਂ। ਮੈਂ ਕਦੇ ਨੱਕਾ ਲੈਵਲ ਤੇ ਕਰਾਂਗੇ। ਮੈਂ ਕਿਹਾ ਨੱਕਾ, ਮੈਂ ਕਿਹਾ ਹੁੰਦਾ ਜਿੱਥੋਂ ਪਾਣੀ ਕਿਆਰੇ ਨੂੰ ਮੁੜਦਾ, ਮੂਹਰੇ ਨੱਕਾ ਲਾਇਆ ਜਾਂਦਾ ਖਾਲ 'ਚ ਵੀ ਕਿਆਰੇ ਨੂੰ ਮੁੜਦਾ ਤੇ ਕਿੰਨੇ ਚਿਰ 'ਚ ਉਹ ਕਿਆਰਾ ਭਰੂਗਾ। ਝੋਨੇ ਵਾਲਾ ਕਿਆਰਾ ਡੇਢ ਡੇਢ ਘੰਟਾ ਵੀ ਲੱਗ ਜਾਂਦਾ, ਕਣਕ ਦੇ ਕਿਆਰੇ ਛੋਟੇ ਹੁੰਦੇ ਆ। ਤੇ ਨਾਲੇ ਤੁਸੀਂ 8 ਘੰਟੇ ਦਿੰਦੇ ਹੋ ਵੀ 2 ਘੰਟੇ ਬਾਅਦ 1 ਘੰਟਾ ਰੋਕ ਲੇ ਬ੍ਰੇਕ, ਫਿਰ 2 ਘੰਟੇ, ਫਿਰ ਖਾਲ, ਫਿਰ ਉਸੇ ਕਿਆਰੇ ਨੂੰ ਦੁਬਾਰੇ, ਫਿਰ ਜਾਊ ਪਾਣੀ ਸਾਰਾ। ਮੈਂ ਕਿਹਾ ਤੁਸੀਂ ਕੰਮ ਕਰੋ, ਤੁਸੀਂ ਇੱਕ ਦਿਨ 'ਚ 8 ਘੰਟੇ ਦਿੰਦੇ ਹੋ, ਤੁਸੀਂ ਬਿਨਾਂ ਬ੍ਰੇਕ ਇੱਕ ਦਿਨ 'ਚ 11 ਘੰਟੇ ਦਿਓ, 4 ਦਿਨ ਟਰਾਈ ਕਰਕੇ ਦੇਖਿਓ, 3 ਦਿਨ 3 ਦਿਨਾਂ 'ਚ 11-11 ਘੰਟਿਆਂ ਨਾਲ ਤੁਸੀਂ ਦੇਤੀ 33, ਇਧਰੋਂ 3 ਦਿਨਾਂ 'ਚ 8 ਘੰਟਿਆਂ ਨਾਲ ਤੁਸੀਂ ਦੇਤੀ 24, 8 ਘੰਟੇ ਜ਼ਿਆਦਾ ਲੱਗ ਗਏ, ਠੀਕ ਹੈ। ਪਰ ਉਹ 3 ਦਿਨ ਜਦੋਂ 11-11, ਕੋਈ ਕਿਸਾਨ ਕਮਲਾ ਨਹੀਂ ਹੈਗਾ ਵੀ ਉਹ ਜੇ ਬਿਜਲੀ ਹੈਗੀ ਹੈ ਤਾਂ ਪਾਣੀ ਛੱਡੀ ਰੱਖੂ, ਆਪਦੀਆਂ ਵੱਟਾਂ ਆਪ ਹੀ ਤੋੜ ਲੂ। ਉਹ ਕਹੂਗਾ ਮੈਨੂੰ ਹੁਣ ਜਦੋਂ ਲੋੜ ਨਹੀਂ ਮੋਟਰ ਬੰਦ ਕਰ ਦੂਗਾ ਉਹ।
ਤੇ ਮੈਂ ਕਿਹਾ ਹਫ਼ਤੇ ਤੋਂ ਬਾਅਦ 4 ਦਿਨ ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ। ਤੁਸੀਂ ਦਿਓਗੇ ਸਾਰਾ ਹਫ਼ਤਾ, ਤੁਸੀਂ ਦਿਓਗੇ 56 ਘੰਟੇ, 7 ਦਿਨਾਂ 'ਚ 8-8 ਘੰਟੇ ਨਾਲ।
ਤੇ ਮੈਂ ਮੰਗ ਰਿਹਾ ਇੱਧਰੋਂ 33,
ਤੇ 23 ਘੰਟੇ ਬਚ ਗਏ,
23 ਘੰਟੇ ਨਾਲੇ ਬਚ ਗਏ ਤੇ ਨਾਲੇ
ਉਹਨੂੰ ਕੋਈ ਦਿੱਕਤ ਨਹੀਂ, ਉਹ ਬੰਦ ਕਰਕੇ ਮੋਟਰ ਜਾਊਗਾ, ਤੁਹਾਡਾ ਘਟੂਗਾ ਲੋਡ, ਘਟੂਗਾ, ਸਾਰਾ ਕੁਝ ਠੀਕ ਹੋ ਗਿਆ ਜੀ। ਇੰਨੀ ਗੱਲ ਹੁੰਦੀ ਹੈ।
ਹੁਣ ਇਹ ਅਫਸਰਾਂ ਤੇ ਛੱਡ ਦਿੰਦੇ ਆ, ਹੁਣ ਉਹ ਅਫਸਰਾਂ ਨੇ ਕਦੇ ਖੇਤ ਗਏ ਨਹੀਂ ਹੁੰਦੇ ਵਿਚਾਰੇ ਉਹ, ਉਹਨਾਂ ਨੂੰ ਕੀ ਪਤਾ ਕੀ ਹੁੰਦਾ ਇਹ ਨੱਕਾ, ਉਹਨਾਂ ਨੂੰ ਕੀ ਪਤਾ ਕੀ ਹੁੰਦਾ ਖਾਲ ਮਰਨਾ ਜਾਂ ਕੋਈ ਪਤਾ ਹੀ ਨਹੀਂ ਜਦੋਂ ਆਪਾਂ ਆਏ ਆ ਧਰਤੀ ਤੋਂ ਜਮਾ ਥੱਲੋਂ।
ਸੋ ਮੈਂ ਕਦੇ ਵੀ ਇਸ ਤਰ੍ਹਾਂ ਦਾ ਫੈਸਲਾ ਨਹੀਂ ਹੋਣ ਦਿੰਦਾ ਜਿਹਦੇ 'ਚ ਲੋਕਾਂ ਨੂੰ ਕੋਈ ਖੱਜਲ ਖੁਆਰੀ ਹੋਵੇ।
ਆ ਹੁਣ ਤਾਂ ਅਸੀਂ ਅਫਸਰਾਂ ਨੂੰ ਵੀ ਕਹਿਤਾ ਵੀ ਉਹ ਜਿਹੜੇ ਤੌਲੀਏ ਜਿਹੇ ਵਾਲੀਆਂ ਕੁਰਸੀਆਂ ਤੇ ਬੈਠੇ ਹੁੰਦੇ ਆ, ਚਿੱਟਾ ਜਿਹਾ ਤੌਲੀਆ ਧਰ ਕੇ, ਵੀ ਇਹਨਾਂ ਤੋਂ ਉੱਠੋ,
ਉਸ ਤੌਲੀਏ ਨਾਲ ਹੱਥ ਹੁੱਥ ਪੂੰਝ ਕੇ ਪਿੰਡਾਂ ਨੂੰ ਜਾਓ, ਰਜਿਸਟਰੀਆਂ ਉੱਥੇ ਕਰਕੇ ਆਓ, ਉੱਥੇ ਜਾ ਕੇ ਆਧਾਰ ਕਾਰਡ ਬਣਾ ਕੇ ਆਓ।
ਹੁਣ ਸਰਕਾਰ ਤੁਹਾਡੇ ਕੋਲੇ ਆਊਗੀ ਬੇਬੇ, ਸਰਕਾਰ ਤੁਹਾਡੇ ਕੋਲ ਜਦੋਂ ਵੋਟਾਂ ਮੰਗਣ ਅਸੀਂ ਤੁਹਾਡੇ ਕੋਲੇ ਆਉਂਦੇ ਆ, ਫਿਰ ਜਿੱਤਣ ਤੋਂ ਬਾਅਦ ਤੁਹਾਨੂੰ ਕਹਿੰਦੇ ਨੇ ਚੰਡੀਗੜ੍ਹ ਆ ਜਾਓ। ਕਿਉਂ ਬਈ? ਵੋਟਾਂ ਤੋਂ ਬਾਅਦ ਸਰਕਾਰ ਬਣ ਗਈ, ਸਰਕਾਰ ਵੀ ਤੁਹਾਡੇ ਦੁਆਰ ਤੇ ਆਊਗੀ, ਉਹ ਪੁੱਛੂਗੀ ਦੱਸੋ ਜੀ ਕੀ ਚਾਹੀਦਾ।
ਅਫਸਰ ਤੁਹਾਡੇ ਘਰੇ ਉਹ ਜਿਹੜਾ ਸਰਟੀਫਿਕੇਟ ਹੈ ਜਾਂ ਕੋਈ ਉਹ ਬਣਾ ਕੇ ਦੇਣਗੇ।
ਮੈਂ ਇਕੱਲਾ ਲੜੀ ਜਾਂਦਾ ਬੀਜੇਪੀ ਨਾਲ, ਮੈਂ ਸੈਂਟਰ ਨਾਲ, ਗਵਰਨਰ ਨਾਲ, ਸੁਪਰੀਮ ਕੋਰਟਾਂ ਜਾਣਾ ਪੈਂਦਾ। ਮੇਰੀ ਲੜਾਈ ਇਕੱਲੇ ਦੀ ਆਪਦੇ ਪਰਿਵਾਰ ਵਾਸਤੇ ਨਹੀਂ ਹੈਗੀ, ਮੇਰੀ ਲੜਾਈ ਕੋਈ ਪੈਸਾ ਕਮਾਉਣ ਵਾਸਤੇ ਨਹੀਂ ਹੈਗੀ, ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਫਿਰਦਾ ਜੀ। ਮੇਰੀ ਲੜਾਈ ਤਾਂ ਪੰਜਾਬ ਵਾਸਤੇ ਹੈ, ਤੁਹਾਡੇ ਧੀਆਂ ਪੁੱਤਾਂ ਵਾਸਤੇ ਹੈ।
ਇਸ ਕਰਕੇ ਮੈਨੂੰ ਮਜ਼ਬੂਤੀ ਦਿਓ,
ਮੈਨੂੰ 13 ਜ਼ੁਬਾਨਾਂ, 13 ਹੱਥ ਹੋਰ ਦਿਓ, ਕਿਉਂਕਿ 13 ਸੀਟਾਂ ਨੇ ਪੰਜਾਬ ਦੀਆਂ। ਜੇ 13 ਦੀਆਂ 13 ਆ ਗਈਆਂ, ਮਜਾਲ ਹੈ ਸੈਂਟਰ ਦੀ ਕਿ 1 ਰੁਪਈਆ ਵੀ ਨਰੇਗਾ ਦਾ ਜਾਂ ਮਨਰੇਗਾ ਦਾ ਕੋਈ ਰੋਕ ਕੇ ਦਿਖਾ ਦੇ।
ਤਾਂ ਪਤਾ ਲੱਗ ਉੱਥੇ ਜਾ ਕੇ ਜਦੋਂ ਰੌਲਾ ਪੈਂਦਾ ਉਦੋਂ ਪਤਾ ਲੱਗਦਾ ਉੱਥੇ ਜਾ ਕੇ।
ਤੁਸੀਂ ਦੇਖਿਆ ਹੋਣਾ ਮੈਂ 19 ਚ ਇਕੱਲਾ ਹੀ ਸੀ, ਮੈਂ ਇਕੱਲਾ ਹੀ ਲਿਆਈ ਜਾਂਦਾ ਸੀ ਪੰਜਾਬ ਵਾਸਤੇ, ਕਿਉਂਕਿ ਮੈਨੂੰ ਪਤਾ ਹੈ ਜਿਹੜਾ ਐਮਪੀ ਜ਼ਿਆਦੇ ਬੋਲਦਾ ਹੋਵੇ, ਸਰਕਾਰ ਨੂੰ ਰੋਜ਼ ਕਟਹਿਰੇ 'ਚ ਖੜਾ ਕਰਦਾ ਹੋਵੇ ਵਿਧਾਨ ਸਭਾ ਜਾਂ ਲੋਕ ਸਭਾ 'ਚ MLA ਜਾਂ ਐਮਪੀ, ਤਾਂ
ਸਰਕਾਰ ਉਹ ਤੋਂ ਡਰਨ
ਲੱਗ ਜਾਂਦੀ ਹੈ ਵੀ ਯਾਰ ਇਹ
ਸਾਡਾ ਭੇਤ ਖੋਲੂਗਾ, ਸਾਰਾ ਕੁਝ ਜਲੂਸ ਕੱਢ ਦਿੰਦਾ ਏ,
ਉਹਦੇ ਕੰਮ ਨਹੀਂ ਰੁਕਦੇ ਹੁੰਦੇ। ਜਦੋਂ ਮੈਂ ਕੋਈ ਕੰਮ ਕਰਾਉਣ ਜਾਂਦਾ ਸੀ ਬੀਜੇਪੀ ਦੇ ਕਿਸੇ ਮੰਤਰੀ ਕੋਲੇ, ਤਾਂ ਸਾਰੇ ਬੀਜੇਪੀ ਵਾਲੇ ਬੈਠੇ ਹੁੰਦੇ ਸੀ ਉੱਥੇ, ਮੈਨੂੰ ਦੇਖ ਕੇ ਮੰਤਰੀ ਕਹਿੰਦੇ ਸੀ
ਆਪ ਇਧਰ ਹੋ ਜਾਈਏ, ਮੈਂ ਮਾਨ ਸਾਹਿਬ ਆਗੇ ਆ ਜਾਈਏ ਜੀ ਜੀ।
ਬਤਾਈਏ। ਮੈਂ ਕਿਹਾ ਜੀ ਆਹ ਕੰਮ ਹੈ ਥੋੜ੍ਹਾ ਜਿਹਾ। ਅੱਛਾ ਠੀਕ ਹੈ। ਸਾਈਨ ਕਰਕੇ ਨਾਲ ਹੀ ਮੇਰੇ ਕੰਨ 'ਚ ਕਹਿ ਦੇਣਾ, ਥੋੜਾ ਸੰਸਦ ਮੇ ਮੇਰੇ ਪੇ ਕਿਰਪਾ ਰੱਖਣਾ ਥੋੜੀ। ਹਾਂ,
ਮੈਂ ਕਿਹਾ ਜੀ ਮੈਂ ਜਮਾਂ ਹੀ ਨਹੀਂ ਬੋਲਦਾ, ਮੇਰਾ ਬਿਨਾਂ ਬੋਲੇ ਕੰਮ ਹੋਈ ਜਾਂਦਾ, ਮੈਨੂੰ ਬੋਲਣ ਦੀ ਕੀ ਲੋੜ ਹੈ? ਤੁਸੀਂ ਇੱਕ ਵਾਰੀ ਜਿਤਾ ਕੇ ਭੇਜੋ, ਪਾਸਵਰਡ ਮੇਰੇ ਕੋਲੇ ਨੇ, ਦੇਖੋ ਸਹੀ ਉੱਥੇ ਪੰਜਾਬ ਦੇ ਹੱਕ ਕਿਵੇਂ ਆਪਾਂ ਲੈਂਦੇ ਆ ਇਹਨਾਂ ਤੋਂ। ਮਤਲਬ ਹੱਕ ਮੰਗਿਆਂ ਤੋਂ ਨਹੀਂ ਮਿਲਦੇ, ਖੋਹਣੇ ਪੈਂਦੇ ਆ। ਇਸ ਗੱਲ ਲਈ ਤਾੜੀਆਂ ਮਾਰ ਕੇ ਸਵਾਗਤ ਵੀ ਕਰ ਦਿਓ ਸਾਡੀ ਟੀਮ ਦਾ ਤੇ ਧੰਨਵਾਦ ਵੀ ਕਰ। ਇਹਨਾਂ ਨੂੰ ਲੱਗੂ ਪਤਾ ਇਹਨਾਂ ਨੂੰ ਵੀ ਆਏ ਨੇ ਕੋਈ, ਹੁਣ ਆਏ ਨੇ ਆਮ ਲੋਕਾਂ 'ਚ ਉੱਠ ਕੇ ਆਏ ਨੇ। ਜੋ ਗੁੱਸਾ ਤੁਹਾਡੇ ਦਿਲ 'ਚ ਹੈ ਸਿਸਟਮ ਪ੍ਰਤੀ, ਉਹੀ ਮੇਰੇ ਦਿਲ 'ਚ ਹੈ। 75 ਸਾਲ ਹੋ ਗਏ ਯਾਰ, ਭੁੱਖੇ ਮਾਰਤੇ ਇਹਨਾਂ ਨੇ, ਪੀੜ੍ਹੀਆਂ ਖਾ ਗਏ ਸਾਡੀਆਂ, ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ, ਛੱਡੇ ਹੀ ਨਹੀਂ ਕੁਝ।
ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ, ਮਾਵਾਂ ਭੈਣਾਂ ਦੀਆਂ ਇੱਜ਼ਤਾਂ ਬਰਕਰਾਰ ਕਰਨੀਆਂ,
ਮਾਨ ਸਨਮਾਨ ਬਹਾਲ ਕਰਨਾ ਹੈ। ਬਹੁਤ ਹੋ ਗਿਆ ਇੰਨੂ ਲੈ ਕੇ ਨਾ
ਇੱਥੇ ਸਿਰ 'ਚ ਨਿਸ਼ਾਨ ਪੈ ਗਏ ਇੰਨੂਆਂ ਨਾਲ,
ਕਈ ਪੀੜ੍ਹੀਆਂ ਤੋਂ ਇੰਨੂ,
ਸਵੇਰੇ ਗੋਹੇ ਵਾਲਾ ਬੱਠਲ, ਫਿਰ ਲੱਕੜਾਂ ਵਾਲੀ ਭਰੀ, ਫਿਰ ਚਰੀ ਦੀਆਂ ਪੰਡਾਂ, ਹਰ ਵਕਤ ਸਿਰ ਤੇ ਬੋਝ ਹੀ ਰਹਿੰਦਾ। ਸੋ ਮੈਂ ਤਾਂ ਇਹੀ ਦੁਆ ਕਰਦਾ ਕਿ ਪ੍ਰਮਾਤਮਾ ਇੰਨੀ ਸਮੱਤ ਬਖਸ਼ੇ। ਮੈਂ ਚਾਹੁੰਦਾ ਕਿ ਮਾਵਾਂ ਭੈਣਾਂ ਜਿਹੜੀਆਂ ਨੇ, ਇਹ ਗਰੀਬਾਂ ਦੀਆਂ ਮਾਵਾਂ ਭੈਣਾਂ ਨਾ ਕਿਹਾ ਜਾਵੇ, ਇਹਨਾਂ ਨੂੰ ਅਫਸਰਾਂ ਦੀਆਂ ਮਾਵਾਂ ਭੈਣਾਂ ਕਹੀਆਂ ਜਾਵੇ। ਇਹਨਾਂ ਦੇ ਬੱਚਿਆਂ ਨੂੰ ਪੜ੍ਹਾਵਾਂਗੇ ਔਰ ਪੜ੍ਹਾ ਕੇ ਵੱਡੀਆਂ ਵੱਡੀਆਂ ਨੌਕਰੀਆਂ ਤੇ ਲਾਵਾਂਗੇ। ਤੇ ਆ ਜਿਹੜੇ ਇੰਨੂ, ਆ ਬੱਠਲ, ਆ ਗੰਦਗੀਆਂ ਜਿਹੜੀਆਂ ਸਾਨੂੰ ਇਹਨਾਂ ਨੇ ਮਜਬੂਰ ਕੀਤਾ ਜਿਉਣ ਤੇ, ਉਹਨਾਂ ਤੋਂ ਖਹਿੜਾ ਛੁਡਾਵਾਂਗੇ।